ਸੰਗਤ ਜੀ, ਬਾਬਾ ਜੀ ਦੀਆਂ ਗੱਲਾਂ ਜਿਹੜੀਆਂ ਸੁਣ ਕੇ ਜਾਇਓ, ਸੰਤਾਂ ਦੀ ਮਹਿਮਾ, ਸੰਤਾਂ ਦੀ ਜਿਹੜੀ ਉਹ ਕਿਰਪਾ ਕੀ ਹੁੰਦੀ ਹੈ, ਤੁਸੀਂ ਵੀਡੀਓ ਦੇ ਵਿੱਚ ਸੁਣਿਓ। ਬਹੁਤ ਸੋਹਣੀ ਵੀਡੀਓ ਆ।
ਸੰਤ ਮਹਾਰਾਜ ਜੀ ਹਰਖੋਵਾਲੀਏ ਇੱਕ ਵਾਰੀ ਇਸੇ ਸਥਾਨ ਤੇ ਬੈਠੇ ਸਨ। ਦੋ ਕੋਈ ਮਨੁੱਖ ਆਏ ਜਿਨ੍ਹਾਂ ਦੇ ਸਰੀਰ ਦੇ ਵਿੱਚੋਂ ਪਾਣੀ ਚੋਂਦਾ ਸੀ। ਬਹੁਤ ਬੁਰਾ ਹਾਲ ਸੀ, ਸਰੀਰ ਨੂੰ ਸਾੜ ਲੱਗਿਆ ਹੋਇਆ ਸੀ। ਆ ਕੇ ਬੇਨਤੀ ਕੀਤੀ, ਮਹਾਰਾਜ, ਸਾਡੇ ਸਰੀਰ ਨੂੰ ਸਾੜ ਲੱਗਿਆ ਹੋਇਆ। ਉਹ ਸਨ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ, ਹੋਤੀ ਮਰਦਾਨ ਵਾਲਿਆਂ ਦੇ ਸੇਵਕ ਸਨ ਤੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਰੇਰੂ ਸਾਹਿਬ ਵਾਲਿਆਂ ਨੇ ਇੱਥੇ ਭੇਜੇ ਸਨ। ਸੰਤ ਮਹਾਰਾਜ ਜਦੋਂ ਉਹਨਾਂ ਨੂੰ ਦੇਖਿਆ, ਕਹਿਣ ਲੱਗੇ ਵੀ ਬਾਬਾ ਨੰਦ ਸਿੰਘ ਨਾਨਕਸਰ ਵਾਲੇ ਕਲੇਰੀ ਬੈਠੇ ਆ, ਤੁਸੀਂ ਉਹਨਾਂ ਕੋਲ ਚਲੇ ਜਾਓ, ਉਹ ਤੁਹਾਨੂੰ ਆਰਾਮ ਕਰ ਦੇਣਗੇ। ਦੇਖੋ ਮਹਾਂਪੁਰਸ਼ ਇੱਕ ਦੂਜੇ ਦੀ ਵਡਿਆਈ, ਉਹ ਦੂਜੇ ਮਹਾਂਪੁਰਸ਼ ਦੀ ਵਡਿਆਈ ਕਰਨੀ, ਉਹ ਦੂਜੇ ਦੀ ਅੱਜ ਤਾਂ ਨਿੰਦਿਆ ਹੀ ਕਰੀ ਜਾਂਦੇ ਇੱਕ ਦੂਜੇ ਦੀ। ਇਹ ਸੰਪੂਰਨ ਜਿਹੜੇ ਪੂਰੇ ਮਹਾਂਪੁਰਖ ਹੈ, ਉਹਨਾਂ ਦੀ ਨਿਸ਼ਾਨੀ ਹੈ। ਜਦੋਂ ਸੰਤ ਬਾਬਾ ਨੰਦ ਸਿੰਘ ਜੀ ਦੇ ਕੋਲ ਦੋਏ ਪ੍ਰੇਮੀ ਪਹੁੰਚੇ ਤਾਂ ਉਹਨਾਂ ਨੇ ਬੇਨਤੀ ਕੀਤੀ। ਉਹ ਕਹਿਣ ਲੱਗੇ, ਭਾਈ, ਆਰਾਮ ਤਾਂ ਉਹਨਾਂ ਨੇ ਕਰ ਦੇਣਾ ਸੀ, ਇੱਥੇ ਤਾਂ ਤੁਹਾਨੂੰ ਉਹਨਾਂ ਨੇ ਟਾਲ ਕੇ ਭੇਜ ਦਿੱਤਾ, ਉੱਥੇ ਚਲੇ ਜਾਓ। ਉਹ ਫੇਰ ਇੱਥੇ ਆ ਗਏ ਤੇ ਸੰਤ ਮਹਾਰਾਜ ਨੂੰ ਤਾਂ ਬੇਨਤੀ ਕੀਤੀ, ਮਹਾਰਾਜ, ਬੜੇ ਦੁਖੀ ਹਾਂ। ਕਹਿਣ ਲੱਗੇ, ਸੰਤ ਮਹਾਰਾਜ ਜੀ ਕਹਿਣ ਲੱਗੇ, ਦੇਖੋ, ਇਹ ਗੱਲਾਂ ਨੂੰ ਆਮ ਮਨੁੱਖ ਨਹੀਂ ਜਾਣ ਸਕਦਾ, ਇਹਨੂੰ ਕੀ ਕਾਰਨ ਕੀ ਹੈ, ਦੁੱਖ ਕਿੱਥੋਂ ਉਤਪੰਨ ਹੋਇਆ, ਇਹ ਦੁੱਖ ਪੈਦਾ ਕਿੱਥੋਂ ਹੋਇਆ। ਆਮ ਜਦੋਂ ਡਾਕਟਰ ਨੂੰ ਜੜ੍ਹ ਦਾ ਪਤਾ ਨਹੀਂ ਲੱਗਦਾ, ਉਹਨੂੰ ਇਲਾਜ ਦਾ ਪਤਾ ਨਹੀਂ ਲੱਗਦਾ, ਬਿਮਾਰੀ ਪੈਦਾ ਕਿੱਥੋਂ ਹੋਈ ਹੈ। ਮਹਾਂਪੁਰਸ਼ ਕਹਿਣ ਲੱਗੇ, ਉਹ ਜਿਹੜੇ ਗੁਰਮੁਖ ਸਨ, ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਹੋਤੀ ਮਰਦਾਨ ਵਾਲਿਆਂ ਦੇ ਸੇਵਕ ਸਨ। ਕਹਿਣ ਲੱਗੇ, ਗੁਰਮੁਖੋ, ਤੁਸੀਂ ਬਾਬਾ ਕਰਮ ਸਿੰਘ ਮਹਾਰਾਜ ਹੋਤੀ ਮਰਦਾਨ ਵਾਲਿਆਂ ਦੀ ਸੰਗਤ ਵਿੱਚ ਜਿਹੜੀਆਂ ਬੀਬੀਆਂ ਆਉਂਦੀਆਂ ਸੀ, ਤੁਸੀਂ ਉਹਨਾਂ ਨੂੰ ਮਾੜੀ ਨਿਗਾਹ ਨਾਲ ਦੇਖਦੇ ਰਹੇ। ਜੇ ਪੁੰਨ ਕਰਮ ਸਾਧੂ ਦੇ ਸਥਾਨ ਤੇ ਜਾ ਕੇ ਵੱਧਦਾ ਤੇ ਪਾਪ ਕਰਮ ਵੀ ਉਨਾ ਹੀ ਵੱਧਦਾ। ਸਾਧੂ ਦੇ ਸਥਾਨ ਤੇ ਜਾ ਕੇ ਦਾਨ ਕਰੀਏ, 70 ਗੁਣਾ ਵੱਧਦਾ, ਘਰ ਦਾਨ ਕਰੀਏ, 10 ਗੁਣਾ ਵੱਧਦਾ। ਮਹਾਂਪੁਰਸ਼ ਕਹਿੰਦੇ, ਜੇ 70 ਗੁਣਾ ਪੁੰਨ ਵੱਧਦਾ ਤੇ ਪਾਪ ਵੀ 70 ਗੁਣਾ ਹੀ ਵੱਧਦਾ। ਕਹਿੰਦੇ, ਤੁਸੀਂ ਬਾਬਾ ਕਰਮ ਸਿੰਘ ਮਹਾਰਾਜ ਦੇ ਜਿਹੜੀਆਂ ਬੀਬੀਆਂ ਸੇਵਾ ਕਰਦੀਆਂ ਸਨ, ਉਹਨਾਂ ਨੂੰ ਤੁਸੀਂ ਮਾੜੀ ਨਿਗਾਹ ਨਾਲ ਦੇਖ ਰਹੇ ਰਹੇ। ਉਹ ਬਾਬਾ ਕਰਮ ਸਿੰਘ ਦੀਆਂ ਪੁੱਤਰੀਆਂ ਲੱਗਦੀਆਂ ਸਨ, ਉਹਦਾ ਪਾਪ ਕਰਮ ਤੁਸੀਂ ਹੁਣ ਭੋਗ ਰਹੇ ਹੋ। ਉਹ ਫਿਰ ਰੋਏ ਬੜੇ, ਕਹਿੰਦੇ, ਮਹਾਰਾਜ, ਬਖਸ਼ ਦਿਓ ਜੀ। ਤੇ ਜਦੋਂ ਬਹੁਤ ਰੋਏ ਤੇ ਸੰਤ ਮਹਾਰਾਜ ਜੀ ਦਇਆ ਦੇ ਕਰ, ਕਿਉਂਕਿ ਪਰਮੇਸ਼ਰ ਹੈ ਹੀ ਦਿਆਲੂ ਹੈ, ਕਹਿਣ ਲੱਗੇ, ਅੱਛਾ ਭਾਈ, ਇਦਾਂ ਕਰੋ। ਇਹ ਵਿਵੇਕੀ ਪੁਰਸ਼ਾਂ ਤੋਂ ਬਿਨਾਂ ਇਹ ਗੱਲ ਕੋਈ ਕਰ ਨਹੀਂ ਸਕਦਾ। ਗੁਰਮੁਖੋ, ਜਿਹੜੇ ਕਹਿੰਦੇ ਸੰਤ ਹੈ ਨਹੀਂ, ਉਹਨਾਂ ਨੂੰ ਦੱਸੋ ਇਹ ਗੱਲ। ਸੰਤ ਮਹਾਰਾਜ ਕਹਿੰਦੇ, ਪ੍ਰੇਮੀਓ, ਇਹ ਕਰ ਲਓ, ਦੱਸੋ ਇੱਕ ਲੋਕ ਸਵਾਰ ਦਿੰਦੇ, ਦੱਸੋ ਕਿਹੜਾ ਲੋਕ ਸਵਾਰ ਦਈਏ? ਇੱਕ ਪਰਲੋਕ ਹੈ, ਇੱਕ ਲੋਕ ਹੈ। ਦੱਸੋ ਜਿਹੜਾ ਸਵਾਰਨਾ ਤੁਹਾਡਾ ਸਵਾਰ ਦਿੰਦੇ। ਕੋਈ ਰਾਜਾ ਵੀ ਕਿਸੇ ਦਾ ਲੋਕ ਵੀ ਨਹੀਂ ਸਵਾਰ ਸਕਦਾ, ਪਰਲੋਕ ਤਾਂ ਬਹੁਤ ਦੂਰ ਦੀ ਗੱਲ ਹੈ। ਕਿਸੇ ਨੂੰ ਅਸਾਧ ਰੋਗ ਲੱਗ ਜਾਵੇ, ਰਾਜਾ ਨਹੀਂ ਹਟਾ ਸਕਦਾ ਕਦੇ ਵੀ। ਕਿਸੇ ਦੇ ਦਰਦ ਹਟੀ ਨਾ, ਰਾਜਾ ਕੀ ਕਰੂਗਾ? ਰਾਜਾ ਕੁਝ ਵੀ ਨਹੀਂ ਕਰ ਸਕਦਾ, ਪੈਸੇ ਦੇ ਦੂਗਾ। ਮਹਾਰਾਜ ਕਹਿਣ ਲੱਗੇ, ਦੱਸੋ ਭਾਈ, ਇੱਕ ਲੋਕ ਸਵਾਰ ਲਓ, ਦੱਸੋ ਕਿਹੜਾ ਸਵਾਰ ਦਈਏ ਤੁਹਾਡਾ? ਉਹ ਦੋਏ ਖੜੇ ਹੋ ਗਏ, ਉੱਠ ਕੇ ਕਹਿੰਦੇ, ਮਹਾਰਾਜ, ਸਾਡਾ ਪਰਲੋਕ ਸਵਾਰ ਦਿਓ ਜੀ। ਕਹਿੰਦੇ, ਜਾਓ, ਤੁਹਾਡਾ ਪਰਲੋਕ ਸਵਾਰ ਦਿੰਦੇ ਆ, ਹੁਣ ਤੁਸੀਂ ਭੋਗ ਲਓ। ਉਹ ਫਿਰ ਚਲੇ ਗਏ। ਕਹਿੰਦੇ, ਹੁਣ ਭੋਗ ਲਓ। ਭੋਗੇ ਬਿਨ ਭਾਗੇ ਨਹੀਂ ਕਰਮ ਗਤੀ ਬਲਵਾਨ। ਜਿਹੜਾ ਕਰਮ ਹੈ ਜੀਵ ਦਾ, ਬੀਜ ਡਿੱਗਿਆ ਜੰਮ ਜਾਂਦਾ, ਉਹ ਵੱਢਣਾ ਪੈਂਦਾ, ਉਹ ਭਾਵੇਂ ਜਿੰਨਾ ਮਰਜ਼ੀ ਔਖੇ ਹੋ ਕੇ ਵੱਢੀਏ, ਚਾਹੇ ਸੌਖੇ ਹੋ ਕੇ ਵੱਢੀਏ। ਤਾਂ ਸਤਿਗੁਰੂ ਜੀ ਕਹਿੰਦੇ, ਬੈਸਾਖ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੇ ਹਰਸ ਹੋਏ। ਕਿਸੇ ਸੰਤ ਨੂੰ ਮਿਲੋ, ਰੱਬ ਦੇ ਪਿਆਰੇ ਨੂੰ ਮਿਲੋ, ਜਿਹੜਾ ਤੁਹਾਨੂੰ ਰੱਬ ਦੀ ਗੱਲ ਕਰਕੇ ਦੱਸੇ। ਬਾਕੀ ਸੰਸਾਰ ਵਿੱਚ ਭੇਖ ਬੜਾ ਹੈ, ਰੱਬ ਦੀਆਂ ਗੱਲਾਂ ਕਰਨ ਵਾਲੇ ਮਨੁੱਖ ਬਹੁਤ ਘੱਟ ਲੱਭਣਗੇ, ਰੱਬ ਨਾਲ ਜੋੜਨ ਵਾਲੇ ਮਨੁੱਖ ਬਹੁਤ ਘੱਟ ਲੱਭਣਗੇ। ਜਿਹਦੇ ਵਿੱਚ ਸੰਤ ਦੇ ਗੁਣ ਨੇ, ਉਹਨਾਂ ਨੂੰ ਮਿਲ ਲਓ। ਸੰਤ ਦੇ ਗੁਣ ਦੱਸੇ ਨੇ ਗੁਰਬਾਣੀ ਵਿੱਚ ਬੜੇ। ਹਰਖ ਸੋਗ ਜਾ ਕੇ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ। ਉਸਤਤ ਨਿੰਦਿਆ ਨਾਹਿ ਜੇ ਕੰਚਨ ਲੋਹ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ। ਐਸੇ ਪੁਰਸ਼ ਸੰਸਾਰ ਵਿੱਚ, ਸਾਰੇ ਅਵਤਾਰ ਮਨੁੱਖੀ ਰੂਪ ਵਿੱਚ ਆਏ ਹੈ, ਸਾਰੇ ਭਗਤ ਮਨੁੱਖ ਰੂਪ ਵਿੱਚ ਆਏ ਹੈ। ਇਹ ਜਿਹੜਾ ਵੀ ਮਨੁੱਖ ਕੋਈ ਵੀ ਆਇਆ ਭਾਈ, ਕੋਈ ਬੰਦਗੀ ਕਰਕੇ ਮਨੁੱਖ ਰੱਬ ਤੱਕ ਪਹੁੰਚ ਕਰਕੇ ਰੱਬ ਦਾ ਸਰੂਪ ਵੀ ਬਣ ਸਕਦਾ, ਪਰ ਬਹੁਤ ਸਾਰੇ ਉਰੇ ਉਰੇ ਹੀ ਰਹਿ ਜਾਂਦੇ ਆ, ਆਪਣੀ ਪ੍ਰਭਤਾ ਲੱਭਦੇ, ਆਪਣੀ ਧਨ ਦੌਲਤ ਨੂੰ ਦੱਬਦੇ, ਪਿੱਛੇ ਹੋਰ ਮੰਗਾਂ ਹੀ ਨਹੀਂ ਮੁੱਕਦੀਆਂ, ਰੱਬ ਦੀ ਇੱਛਾ ਤਾਂ ਪੁਰਦੀ ਨਹੀਂ ਆ।
ਸਾਰੇ ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਕਰਦੇ ਹਾਂ ਵੀ ਵੀਡੀਓ ਨੂੰ ਜਿਹੜਾ ਸ਼ੇਅਰ ਤੁਸੀਂ ਜਰੂਰ ਕਰਕੇ ਜਾਇਆ ਕਰੋ। ਇਦਾਂ ਦੀਆਂ ਚੰਗੀਆਂ ਵੀਡੀਓ ਤੇ ਪਾਉਣ ਵਾਲੇ ਪੇਜਾਂ ਨੂੰ ਜਿਹੜਾ ਤੁਸੀਂ ਜਰੂਰ ਸਪੋਰਟ ਕਰਿਆ ਕਰੋ ਤੇ ਪੇਜ ਨੂੰ ਆਪਣੇ ਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਧੰਨਵਾਦ ਸਾਰੇ ਭਰਾਵਾਂ ਦਾ।